Welcome back, ਬਹੁਤ ਬਹੁਤ ਸਵਾਗਤ ਹੈ ਜੀ ਘਰੇਲੂ ਇਲਾਜ। ਅੱਜ ਫਿਰ ਇੱਕ ਸ਼ਾਨਦਾਰ ਬੜਾ ਗਜ਼ਬ ਦਾ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਹਾਜ਼ਰ ਹੋਇਆ ਹਾਂ। ਗਾਰੰਟੀ ਦਿੰਦਾ ਹੈ ਕਿ ਜਿਹੜਾ ਅੱਜ ਦਾ ਟੌਪਿਕ ਹੈ, ਪੂਰੇ YouTube channel ਤੇ ਜਿਹੜੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਐਕਸਪਲੇਨ ਕਰਕੇ ਦੱਸਾਂਗਾ, ਉਹ ਅੱਜ ਤੱਕ ਤੁਸੀਂ ਕਦੀ ਨਾ ਸੁਣਿਆ ਹੋਵੇਗਾ, ਨਾ ਪੜ੍ਹਿਆ ਹੋਵੇਗਾ ਕਿਤੇ, ਰਾਈਟ? ਅੱਜ ਮੈਂ ਤੁਹਾਨੂੰ ਅਖਰੋਟ ਦੇ ਬਾਰੇ ਇੰਨੀ ਸ਼ਾਨਦਾਰ ਗਜ਼ਬ, ਸਕਿਪ ਨਾ ਕਰਨਾ ਵੀਡੀਓ, ਵਾਕਈ ਤੁਹਾਡੇ ਕੰਮ ਦੀਆਂ ਚੀਜ਼ਾਂ ਮਿਲਣਗੀਆਂ। ਅੱਜ ਅਖਰੋਟ ਦੇ ਬਾਰੇ ਮੈਂ ਤੁਹਾਨੂੰ ਇੰਨੀਆਂ ਸ਼ਾਨਦਾਰ ਸੀਕ੍ਰੇਟ ਚੀਜ਼ਾਂ ਦੱਸਣ ਜਾ ਰਿਹਾ ਜਿਹੜੀਆਂ ਅੱਜ ਤੱਕ ਤੁਹਾਨੂੰ ਸ਼ਾਇਦ ਹੀ ਕਿਸੇ ਨੇ ਦੱਸੀਆਂ ਹੋਣ, ਸ਼ਾਇਦ ਹੀ, ਠੀਕ ਹੈ? ਕਿਸ ਤਰੀਕੇ ਨਾਲ ਅਖਰੋਟ ਦਿਲ ਤੋਂ ਲੈ ਕੇ ਦਿਮਾਗ ਤੱਕ ਕੰਮ ਕਰਦਾ ਹੈ ਔਰ ਸਕਿਨ ਤੋਂ ਲੈ ਕੇ ਹੱਡੀਆਂ ਤੱਕ ਕੰਮ ਕਰਦਾ ਹੈ। ਔਰ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਉਹ ਕਿਆ ਕਰਨ? ਜੇ ਕਿਸੇ ਬੱਚੇ ਦੀਆਂ ਹੱਡੀਆਂ ਨਰਮ ਪੈ ਗਈਆਂ, ਕਮਜ਼ੋਰ ਪੈ ਗਈਆਂ, ਉਹ ਕਿਆ ਕਰਨ? ਬੜੇ ਸ਼ਾਨਦਾਰ ਚਾਰ ਪੰਜ ਤਰੀਕੇ ਦੱਸਣ ਜਾ ਰਹੇ ਹਾਂ। ਇਸ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਣਾ, ਸਕਿਪ ਨਾ ਕਰਨਾ, ਤਾਂ ਕਿ ਇੱਕ ਇੱਕ ਚੀਜ਼ ਦੇ ਬਾਰੇ ਤੁਹਾਨੂੰ ਬੜੀ ਕਲੈਰਿਟੀ ਦੇ ਨਾਲ ਪਤਾ ਲੱਗ ਸਕੇ। ਪਹਿਲੀ ਚੀਜ਼ ਲੈ ਲਓ cholesterol, high cholesterol, bad cholesterol ਜਦੋਂ ਹੋ ਜਾਂਦਾ ਹੈ, ਕੋਲੇਸਟ੍ਰੋਲ ਵੱਧ ਜਾਂਦਾ ਹੈ ਔਰ ਉਸ ਵੇਲੇ ਹੱਥਾਂ ਪੈਰਾਂ 'ਚ ਬੜਾ ਸੇਕਾ ਨਿਕਲਦਾ ਹੈ, ਬੇਚੈਨੀ ਹੋ ਜਾਂਦੀ ਹੈ, ਘਬਰਾਹਟ ਹੋ ਜਾਂਦੀ ਹੈ। ਐਸੇ ਤਮਾਮ ਲੋਕਾਂ ਨੂੰ ਅਖਰੋਟ, ਰਾਤ ਨੂੰ ਸੌਂਦਿਆਂ ਸਮੇਂ ਇੱਕ ਅਖਰੋਟ ਲੈ ਕੇ ਉਹਨੂੰ ਰਾਤੀ ਭਿਉਂ ਦਿਓ ਔਰ ਸਵੇਰੇ ਉਹਨੂੰ ਖਾਲੀ ਪੇਟ ਚਬਾ ਚਬਾ ਕੇ ਖਾਓ। ਕੁਝ ਟਾਈਮ ਬਾਅਦ ਤੁਸੀਂ ਦੇਖੋਗੇ ਬੈਡ ਕੋਲੇਸਟ੍ਰੋਲ ਡਾਊਨ ਹੋ ਜਾਏਗਾ, ਅੱਛੇ ਵਾਲਾ ਕੋਲੇਸਟ੍ਰੋਲ ਅਪ ਹੋ ਜਾਏਗਾ। ਹਾਰਟ ਨੂੰ ਇੰਨੀ ਮਜ਼ਬੂਤੀ ਦਿੰਦਾ ਹੈ, ਅੰਦਰ ਜਿਹੜਾ ਬਲੱਡ ਸਰਕੂਲੇਸ਼ਨ ਹੈ ਉਹਨੂੰ ਵਧਾਉਣ ਦਾ ਕੰਮ ਕਰਦਾ ਹੈ। ਬੜੀ ਗਜ਼ਬ ਦੀ ਚੀਜ਼ ਹੈ। ਪਹਿਲੀ ਚੀਜ਼ ਕੋਲੇਸਟ੍ਰੋਲ। ਦੂਸਰਾ ਨਰਵਸ ਸਿਸਟਮ, ਨਰਵਸ ਸਿਸਟਮ ਨੂੰ ਮਜ਼ਬੂਤ ਕਰਨ ਦਾ ਕੰਮ ਕਰਦਾ ਹੈ। ਕਿਸ ਤਰੀਕੇ ਨਾਲ ਲਵੋ? ਇੱਕ ਗਿਰੀ ਰਾਤੀ ਭਿਉਂ ਦਿਓ, ਯਾਨੀ ਇੱਕ ਜਿਹੜਾ ਅਖਰੋਟ ਹੈ ਉਹਨੂੰ ਰਾਤੀ ਪਾਣੀ 'ਚ ਭਿਉਂ ਦਿਓ, ਸਵੇਰੇ ਉੱਠ ਕੇ ਉਹ ਇੱਕ ਅਖਰੋਟ ਪਲੱਸ ਇੱਕ ਚਮਚਾ ਧਾਗੇ ਵਾਲੀ ਮਿਸ਼ਰੀ ਦਾ ਆਪਸ 'ਚ ਮਿਲਾ ਕੇ ਔਰ ਉਹਨੂੰ ਚਬਾ ਚਬਾ ਕੇ ਖਾ ਲਓ। ਜਦੋਂ ਵੀ ਮੈਂ ਕਹਾਂਗਾ ਕਿ ਚਬਾ ਚਬਾ ਕੇ ਖਾ ਲਓ, ਸਮਝ ਲੈਣਾ ਕਿ ਉਸ ਤੋਂ ਪੌਣੇ ਘੰਟੇ ਤੱਕ ਆਪਾਂ ਕੁਝ ਨਹੀਂ ਖਾਣਾ ਪੀਣਾ, ਜੇ ਉਹਦਾ ਅੱਛਾ ਰਿਜ਼ਲਟ ਚਾਹੀਦਾ ਹੈ। ਠੀਕ ਹੈ? ਨਰਵਸ ਸਿਸਟਮ ਨੂੰ ਸਟਰੋਂਗ ਕਰਨ ਦਾ ਬਿਹਤਰੀਨ ਤਰੀਕਾ ਹੈ। ਦੋ। ਤੀਸਰਾ, ਜਿਨ੍ਹਾਂ ਨੂੰ ਰਾਤੀ ਨੀਂਦਰ ਨਹੀਂ ਆਉਂਦੀ, ਜੇ ਰਾਤ ਨੂੰ ਕਿਸੇ ਨੂੰ ਨੀਂਦ ਨਹੀਂ ਆਉਂਦੀ, ਅੱਜ ਰਾਤੀ ਇੱਕ ਅਖਰੋਟ ਭਿਉਂ ਲਓ, ਠੀਕ ਹੈ? ਸਵੇਰੇ ਉੱਠ ਕੇ ਉਹਨੂੰ ਚਬਾ ਚਬਾ ਕੇ ਖਾਓ ਔਰ ਉਹਦੇ ਉੱਪਰੋਂ ਤੁਸੀਂ ਗਾਏ ਦਾ ਦੁੱਧ ਗੁਨਗੁਨਾ ਕਰਕੇ, ਭਾਵੇਂ ਮਿੱਠਾ ਪਾ ਕੇ, ਦੇਸੀ ਖੰਡ ਪਾ ਕੇ, ਉਹ ਨਾਲ ਪੀ ਲਓ। ਔਰ ਉਸ ਤੋਂ ਬਾਅਦ ਸਵੇਰੇ ਇੱਕ ਅਖਰੋਟ ਭਿਉਂ ਦਿਓ ਔਰ ਉਹਨੂੰ ਤੁਸੀਂ ਰਾਤੀ ਸੌਣ ਵੇਲੇ ਗਾਏ ਦੇ ਦੁੱਧ ਨਾਲ ਲਓ। ਮਤਲਬ ਸਵੇਰੇ ਔਰ ਸ਼ਾਮੀ ਭਿਉਂ ਕੇ 12-12 ਘੰਟੇ ਦੇ ਅੰਤਰਾਲ 'ਚ ਇਹ ਤੁਸੀਂ ਕਰਨਾ ਸ਼ੁਰੂ ਕਰ ਦਿਓ। ਕੁਝ ਟਾਈਮ ਬਾਅਦ ਤੁਸੀਂ ਮਹਿਸੂਸ ਕਰੋਗੇ ਨੀਂਦਰ ਆਣੀ ਸ਼ੁਰੂ ਹੋ ਜਾਏਗੀ। ਕਿਆ ਗਜ਼ਬ ਦੀ ਚੀਜ਼ ਹੈ, ਕਮਾਲ ਦੀ ਚੀਜ਼। ਅਗਲਾ, ਜਿਨ੍ਹਾਂ ਨੂੰ ਹੱਡੀਆਂ ਕਮਜ਼ੋਰ ਹੋ ਜਾਂਦੀਆਂ, ਸਾਡੇ ਕੋਲ ਬਹੁਤ ਪੇਸ਼ੈਂਟ ਆਉਂਦੇ ਆ। ਮੇਰਾ ਜਿਹੜਾ ਰਿਸਰਚ ਹੈ ਉਹ ਆਰਥਰਾਈਟਿਸ ਪ੍ਰੋਬਲਮਸ ਹੈ, ਜਿਨ੍ਹਾਂ ਨੂੰ ਆਸਟੀਓਆਰਥਰਾਈਟਿਸ ਦੀ ਪ੍ਰੋਬਲਮ ਹੈ, ਰੋਮੇਟਾਇਡ ਆਰਥਰਾਈਟਿਸ ਦੀ ਪ੍ਰੋਬਲਮ ਹੈ, ਗੋਡਿਆਂ 'ਚ ਗੈਪ ਆ ਗਿਆ, ਗੋਡਿਆਂ ਦਾ ਆਪਰੇਸ਼ਨ ਕਰਵਾਉਣਾ ਹੈ, ਜਾਂ ਫਿਰ ਸਰਵਾਈਕਲ ਹੈ, ਸਲਿਪ ਡਿਸਕ ਹੈ, ਉਹਦੇ 'ਚ ਮੇਰੀ ਪੂਰੀ ਰਿਸਰਚ ਹੈ, ਠੀਕ ਹੈ। ਤੇ ਸਾਡੇ ਕੋਲ ਐਸੇ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਆ ਜਦੋਂ ਉਹ ਕਹਿੰਦੇ ਕਿ ਜੀ ਹੱਡੀਆਂ ਸਾਡੀਆਂ ਕਮਜ਼ੋਰ ਪੈ ਗਈਆਂ, ਨਰਮ ਪੈ ਗਈਆਂ, ਕਿਆ ਕਰੀਏ? ਅਖਰੋਟ ਕਮਾਲ ਦੀ ਚੀਜ਼ ਹੈ, ਗਜ਼ਬ, ਓਮੇਗਾ 3 ਫੈਟੀ ਐਸਿਡਸ ਦੇ ਨਾਲ ਭਰਿਆ ਪਿਆ ਹੈ। ਮੈਂ ਕਹਿੰਦਾ ਹੱਡੀਆਂ ਨੂੰ ਮਜ਼ਬੂਤ ਬਣਾ ਦਿੰਦਾ ਹੈ। ਜਿਹੜੇ ਛੋਟੇ ਬੱਚਿਆਂ ਨੂੰ ਰਿਕਟਸ ਦੀ ਵੀ ਪ੍ਰੋਬਲਮ ਹੋ ਜਾਂਦੀ ਹੈ ਨਾ, ਅਖਰੋਟ ਲੈ ਕੇ ਉਹਦਾ ਤੇਲ ਨਿਕਲਵਾਓ, ਉਸ ਤੇਲ ਦੀ ਮਾਲਿਸ਼ ਕਰੋ, ਠੀਕ ਹੈ। ਔਰ ਉਸ ਤੋਂ ਇਲਾਵਾ ਉਸ ਅਖਰੋਟ ਨੂੰ ਰਾਤੀ ਭਿਉਂ ਦਿਓ, ਸਵੇਰੇ ਉੱਠ ਕੇ ਧਾਗੇ ਵਾਲੀ ਮਿਸ਼ਰੀ ਦੇ ਨਾਲ ਉਹਨੂੰ ਮਿਕਸ ਕਰੋ ਔਰ ਚਬਾ ਚਬਾ ਕੇ ਖਾ ਲਓ। ਖਾਣਾ ਚਬਾ ਚਬਾ ਕੇ, ਬਿਲਕੁਲ ਪਾਣੀ ਬਣਾ ਕੇ ਅੰਦਰ ਕਰ ਦਿਓ। 1 ਘੰਟੇ ਤੱਕ ਕੁਛ ਨਹੀਂ ਖਾਣਾ ਪੀਣਾ ਔਰ ਫਿਰ ਦੇਖਣਾ ਕਿਆ ਗਜ਼ਬ ਦੇ ਰਿਜ਼ਲਟ ਆਉਂਦੇ। ਇੰਨੀ ਜ਼ਬਰਦਸਤ ਚੀਜ਼ ਹੈ ਜੋ ਮਤਲਬ ਜੈਂਟਸ ਵਾਸਤੇ, ਜਿਹੜੇ ਚਾਹੁੰਦੇ ਆ ਕਿ ਮਰਦਾਨਾ ਤਾਕਤ ਹਾਸਿਲ ਕਰਨੀ ਹੈ, ਉਹਨਾਂ ਵਾਸਤੇ ਬੜੀ ਗਜ਼ਬ ਦੀ ਚੀਜ਼ ਦੱਸਦਾ। ਅਖਰੋਟ ਲੈ ਕੇ ਉਹਨੂੰ ਰਾਤੀ ਭਿਉਂ ਦਿਓ ਔਰ ਸਵੇਰੇ ਉਹਨੂੰ ਸ਼ਹਿਦ ਦੇ ਨਾਲ ਮਿਕਸ ਕਰਕੇ ਚਬਾ ਚਬਾ ਕੇ ਖਾਣਾ ਸ਼ੁਰੂ ਕਰ ਦਿਓ, ਕਮਾਲ ਹੋ ਜਾਏਗੀ, ਕਮਾਲ, ਗਜ਼ਬ। ਨਰਵਸ ਸਿਸਟਮ ਨੂੰ ਤਾਂ ਸਟਰੋਂਗ ਕਰੇਗੀ ਕਰੇਗੀ, ਬਾਕੀ ਤਮਾਮ ਚੀਜ਼ਾਂ 'ਚ ਮਰਦਾਂ ਵਾਸਤੇ ਬੜਾ ਕਮਾਲ ਕਰ ਦੇਗੀ। ਕੁਝ ਹੀ ਦਿਨਾਂ ਬਾਅਦ ਤੁਸੀਂ ਮਹਿਸੂਸ ਕਰੋਗੇ ਵਾਕਈ ਕਮਾਲ ਹੋ ਗਿਆ ਯਾਰ। ਇਸ ਤੋਂ ਇਲਾਵਾ ਨਿਊਯਾਰਕ ਸਟੇਟ ਇੰਸਟੀਚਿਊਟ ਦੇ ਵਿੱਚ ਰਿਸਰਚ ਹੋਈ ਕਿ ਜਿਹੜੇ ਬਜ਼ੁਰਗਾਂ ਨੂੰ ਡਿਮੈਂਸ਼ੀਆ ਦੀ ਪ੍ਰੋਬਲਮ ਹੋ ਜਾਂਦੀ ਹੈ, ਅਲਜ਼ਾਈਮਰ ਦੀ ਪ੍ਰੋਬਲਮ ਹੋ ਜਾਂਦੀ ਹੈ, ਯਾਨੀ ਕਿ ਜਿਨ੍ਹਾਂ ਨੂੰ ਭੁੱਲਣ ਦੀ ਬਿਮਾਰੀ ਹੋ ਜਾਂਦੀ ਹੈ ਕਿ ਯਾਦਦਾਸ਼ਤ ਕਮਜ਼ੋਰ ਹੋ ਗਈ ਹੈ, ਹੈ ਨਾ, ਮੈਮਰੀ ਲਾਸ ਹੋਣਾ ਸ਼ੁਰੂ ਹੋ ਗਿਆ ਹੈ, ਕੋਈ ਵੀ ਚੀਜ਼ ਰੱਖ ਕੇ ਭੁੱਲ ਜਾਂਦੇ ਹੈ ਜਾਂ ਯਾਦ ਨਹੀਂ ਰਹਿੰਦੀ, ਹੁਣੇ ਦੱਸਿਆ ਹੁਣੇ ਭੁੱਲ ਗਏ, ਉਹਨਾਂ ਦੇ ਉੱਤੇ ਐਕਸਪੈਰੀਮੈਂਟ ਕੀਤਾ ਗਿਆ। ਹਰ ਰੋਜ਼ ਤਿੰਨ ਅਖਰੋਟ ਖਵਾਏ ਗਏ, ਤਿੰਨ ਅਖਰੋਟ ਹਰ ਰੋਜ਼। ਵੈਸੇ ਵੀ ਕਾਇਦਾ ਹੈ ਕਿ ਤਿੰਨ ਅਖਰੋਟ ਤੋਂ ਜ਼ਿਆਦਾ ਕਦੀ ਵੀ 24 ਘੰਟੇ ਦੇ ਅੰਦਰ ਨਹੀਂ ਖਾਣਾ ਚਾਹੀਦਾ। ਉਹਨਾਂ ਨੂੰ ਤਿੰਨ ਅਖਰੋਟ ਡੇਲੀ ਜਦੋਂ ਡੋਜ਼ ਦੇਣੀ ਸ਼ੁਰੂ ਕੀਤੀ, ਕੁਝ ਟਾਈਮ ਬਾਅਦ ਐਲਜ਼ਾਈਮਰ ਔਰ ਡਿਮੈਂਸ਼ੀਆ ਗਾਇਬ ਹੋਣਾ ਸ਼ੁਰੂ ਹੋ ਗਿਆ, ਯਾਨੀ ਯਾਦਦਾਸ਼ਤ ਵਾਪਿਸ ਆ ਗਈ। ਯਾਦਦਾਸ਼ਤ ਵਾਸਤੇ ਦੇਖੋ ਨਾ, ਬ੍ਰੇਨ ਦੇ ਵਿੱਚ, ਅੱਜ ਮੈਂ ਦਿਖਾਇਆ ਨਹੀਂ ਥੱਲੇ ਕਰਕੇ, ਕੌਲੀ ਥੱਲੇ ਹੀ ਪਈ ਰਹੀ। ਦੇਖੋ, ਇਹ ਅਖਰੋਟ ਦੀ ਜਿਹੜੀ ਉਹ ਹੈ ਆਪਣਾ ਸੰਰਚਨਾ ਜਿਹੜੀ ਹੈ, ਉਹ ਬ੍ਰੇਨ ਵਰਗੀ ਹੈ, ਬਿਲਕੁਲ ਦਿਮਾਗ ਵਰਗੀ। ਦਿਮਾਗ ਦੇ ਉੱਤੇ ਵਾਕਈ ਬੜਾ ਗਜ਼ਬ ਦਾ ਕੰਮ ਕਰਦਾ ਹੈ। ਜਿਨ੍ਹਾਂ ਨੂੰ ਯਾਦਦਾਸ਼ਤ ਕਮਜ਼ੋਰ ਹੈ, ਜਿਨ੍ਹਾਂ ਦੀ ਦਿਮਾਗ ਲੱਗਦਾ ਦਿਮਾਗ ਦੀ ਕਮਜ਼ੋਰੀ ਹੈ, ਯਾਦਦਾਸ਼ਤ ਕਮਜ਼ੋਰ ਹੈ, ਬਲੱਡ ਸਰਕੂਲੇਸ਼ਨ ਅੱਛਾ ਨਹੀਂ ਹੈ, ਕੰਸੰਟਰੇਸ਼ਨ ਨਹੀਂ ਹੈ, ਫੋਕਸ ਨਹੀਂ ਬਣ ਪਾਉਂਦਾ, ਪੜ੍ਹਾਈ 'ਚ ਕਮਜ਼ੋਰ ਹੈ ਬੱਚੇ, ਮੈਂ ਕਹਿੰਦਾ ਦੇਣਾ ਸ਼ੁਰੂ ਕਰੋ, ਗਜ਼ਬ ਦੇ ਰਿਜ਼ਲਟ ਹੈ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੈ ਕਿ ਗਰਮ ਕਰ ਜਾਂਦੇ ਹੈ, ਰਾਤੀ ਭਿਉਂ ਕੇ ਸਵੇਰੇ ਧਾਗੇ ਵਾਲੀ ਮਿਸ਼ਰੀ ਦੇ ਨਾਲ ਮਿਲਾ ਕੇ ਦਿਓ, ਚਬਾ ਚਬਾ ਕੇ ਖਾਓ, ਕਮਾਲ ਹੋ ਜਾਏਗੀ, ਗਜ਼ਬ ਦਾ ਕੰਮ ਕਰੇਗਾ। ਇਸ ਤੋਂ ਇਲਾਵਾ ਹਾਰਟ ਵਾਸਤੇ ਬੜਾ ਅੱਛਾ ਹੈ, ਕੋਲੇਸਟ੍ਰੋਲ ਵਾਸਤੇ, ਬੈਡ ਕੋਲੇਸਟ੍ਰੋਲ ਨੂੰ ਠੀਕ ਕਰਨ ਵਾਸਤੇ ਬੜੀ ਗਜ਼ਬ ਦੀ ਚੀਜ਼ ਹੈ, ਰਾਈਟ। ਇਸ ਤੋਂ ਇਲਾਵਾ ਸਰੀਰ ਨੂੰ ਤਾਕਤ ਦੇਣ 'ਚ ਵੀ ਬੜੀ ਮਦਦ ਕਰਦਾ ਹੈ, ਕਿਉਂਕਿ ਇੱਕ ਅਖਰੋਟ ਦੇ ਅੰਦਰ ਕੈਲਸ਼ੀਅਮ ਪਾਇਆ ਜਾਂਦਾ ਹੈ, ਸਲਫਰ ਪਾਇਆ ਜਾਂਦਾ ਹੈ, ਮੈਂਗਨੀਜ਼ ਪਾਇਆ ਜਾਂਦਾ ਹੈ, ਜ਼ਿੰਕ ਪਾਇਆ ਜਾਂਦਾ ਹੈ, ਥਾਇਮਿਨ ਪਾਇਆ ਜਾਂਦਾ ਹੈ, ਰਾਈਬੋਫਲੇਵਿਨ ਪਾਇਆ ਜਾਂਦਾ ਹੈ, ਮੈਂਗਨੀਜ਼ ਪਾਇਆ ਜਾਂਦਾ ਹੈ। ਮੈਂ ਕਹਿੰਦਾ ਸਲਫਰ, ਆਇਰਨ, ਠੀਕ ਹੈ, ਇੰਨੀਆਂ ਸਾਰੀਆਂ ਚੀਜ਼ਾਂ ਹੈ ਕਿ ਹੱਡੀਆਂ ਤੋਂ ਲੈ ਕੇ, ਨਰਵਸ ਸਿਸਟਮ ਤੋਂ ਲੈ ਕੇ, ਨਸਾਂ ਤੋਂ ਲੈ ਕੇ ਦਿਮਾਗ ਤੱਕ, ਹਾਰਟ ਤੱਕ, ਹੱਡੀਆਂ ਤੱਕ, ਸਕਿਨ ਤੱਕ ਬੜਾ ਜ਼ਬਰਦਸਤ ਕੰਮ ਕਰਦਾ ਹੈ। ਇੱਥੇ ਤੱਕ ਦੇਖਿਆ ਗਿਆ ਹੈ ਕਿ ਜਿਨ੍ਹਾਂ ਨੂੰ ਕੋਈ ਸਕਿਨ ਐਲਰਜੀ ਜਾਂ ਸਕਿਨ ਦੇ ਵਿੱਚ ਕੋਈ ਤਕਲੀਫ ਹੁੰਦੀ ਹੈ, ਅਖਰੋਟ ਦਾ ਤੇਲ ਨਿਕਾਲ ਕੇ ਔਰ ਸਕਿਨ ਦੇ ਉੱਤੇ ਅਪਲਾਈ ਕਰੋ, ਸਕਿਨ ਐਲਰਜੀ, ਸਕਿਨ ਦੀ ਤਕਲੀਫਾਂ ਠੀਕ ਹੋ ਜਾਂਦੀਆਂ। ਇੰਨਾ ਗਜ਼ਬ ਦਾ ਹੈ। ਮੈਂ ਸਾਰੇ ਤੁਹਾਨੂੰ ਤਰੀਕੇ ਦੱਸਤੇ ਕਿਹੜੀ ਚੀਜ਼ ਨੂੰ ਕਿਸ ਤਰੀਕੇ ਨਾਲ ਲਿੱਤਾ ਜਾਏ ਤੇ ਕਿਹੜੀ ਬਿਮਾਰੀ ਨੂੰ ਠੀਕ ਕੀਤਾ ਜਾ ਸਕਦਾ ਹੈ ਖਾਲੀ ਇੱਕ ਅਖਰੋਟ ਦੇ ਨਾਲ। ਔਰ ਦਿਮਾਗ ਵਾਸਤੇ ਕਿਆ ਗਜ਼ਬ ਦੀ ਚੀਜ਼ ਹੈ, ਕਮਾਲ, ਬਹੁਤ ਕਮਾਲ ਦੀ ਚੀਜ਼ ਹੈ। ਅਜ਼ਮਾ ਕੇ ਦੇਖੋ। ਹੁਣ ਤਾਂ ਵੈਸੇ ਵੀ ਸਰਦੀਆਂ ਆ ਰਹੀਆਂ, ਮੌਜਾਂ ਲੱਗਣ ਵਾਲੀਆਂ, ਦੀਵਾਲੀ ਵੀ ਆਉਣ ਵਾਲੀ ਹੈ ਤੇ ਹੁਣ ਤਾਂ ਅਖਰੋਟ ਅਖਰਾਟ ਸਾਰੇ ਮਿਲ ਹੀ ਜਾਣੇ ਆ, ਮਾਰਕੀਟ ਤੋਂ ਅਵੇਲੇਬਲ ਹੋ ਜਾਣੇ ਆ। ਔਰ ਤੁਸੀਂ ਅਖਰੋਟ ਲੈ ਕੇ ਬਸ 15-20 ਦਿਨਾਂ ਬਾਅਦ ਭਿਉਂ ਕੇ ਖਾਣੇ ਸ਼ੁਰੂ ਕਰ ਦਿਓ। ਸਰਦੀਆਂ 'ਚ ਵੀ ਮੈਂ ਕਹਿੰਦਾ ਭਿਉਂ ਕੇ ਖਾਓ, ਕੋਈ ਤਕਲੀਫ ਨਹੀਂ ਹੈ। ਬਾਕੀ ਜਦੋਂ ਅੱਤ ਦੀਆਂ ਸਰਦੀਆਂ ਆ ਜਾਣ, ਦਸੰਬਰ ਜਨਵਰੀ ਦੀਆਂ, ਭਾਵੇਂ ਬਿਨਾਂ ਭਿਉਂਏ ਖਾ ਲਓ। ਅਦਰਵਾਈਜ਼ ਜੇ ਕਿਸੇ ਨੂੰ ਤਕਲੀਫ ਹੈ ਕਿ ਮੂੰਹ 'ਚ ਛਾਲੇ ਹੋ ਜਾਂਦੇ ਆ, ਮੂੰਹ ਪੱਕ ਜਾਂਦਾ ਹੈ, ਭਿਉਂ ਕੇ ਖਾ ਲਓ, ਵਾਕਈ ਬੜਾ ਗਜ਼ਬ ਦਾ ਕੰਮ ਕਰੇਗਾ। ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ ਤਾਂ ਕਿ ਸਭ ਦਾ ਭਲਾ ਹੋ ਸਕੇ, ਸਭ ਦਾ ਫਾਇਦਾ ਹੋ ਸਕੇ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much. God bless you everyone.